ਹਾਂਜੀ, ਹੋ ਜਾਓ ਸਾਵਧਾਨ। ਜਿਹੜੇ ਬਾਹਰ ਯਾਤਰਾ 'ਤੇ ਘੁੰਮਣ ਜਾਂਦੇ ਨੇ, ਰੇਲਵੇ ਸਟੇਸ਼ਨ 'ਤੇ ਜਾਂਦੇ ਨੇ, ਉਹ ਵੀਡੀਓ ਦੇਖੋ। ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ, ਆਪਣੇ ਸਮਾਨ ਦੀ ਜਿਹੜੀ ਜ਼ਿੰਮੇਵਾਰੀ ਹੈ, ਤੁਸੀਂ ਆਪ ਕਰਨੀ ਹੈ। ਵੇਖਿਓ, ਇਸ ਜੋ ਇਹ ਮੁੰਡਾ ਬੰਦਾ ਆ ਕੇ ਪਿਆ ਹੋਇਆ ਹੈ, ਕਿਸ ਤਰੀਕੇ ਦੇ ਨਾਲ ਇਹਨੇ ਇੱਥੋਂ ਚੋਰੀ ਕਰਨੀ ਹੈ, ਕਿਸ ਤਰੀਕੇ ਦੇ ਨਾਲ ਕੀ। ਦੇਖੋ, ਸਾਰੀ ਵੀਡੀਓ ਦੇਖਣ ਵਾਲੀ ਹੈ ਤੇ ਤੁਸੀਂ ਵੀ ਸਾਵਧਾਨੀ ਵਰਤਣੀ। ਕਿਵੇਂ ਦੇਖੋ, ਆਲੇ ਦੁਆਲੇ ਦੇਖ ਰਿਹਾ ਬੜੇ ਤਰੀਕੇ ਦੇ ਨਾਲ ਇਹਨੇ। ਦੇਖੋ, ਇੱਥੋਂ ਹੁਣ ਕੀ ਕਰਨਾ, ਦੇਖੋ ਸਾਰੀ ਵੀਡੀਓ। ਤੇ ਕਮਾਲ ਦੀ ਗੱਲ ਹੈ ਵੀ ਇਹੋ ਜਿਹੇ ਸ਼ਾਤਰ ਚੋਰ ਜਿਹੜੇ ਨੇ ਚੋਰੀਆਂ ਕਰਦੇ ਨੇ। ਕੋਲ ਪਿਆ ਦੇਖੋ ਇੱਕ ਇਨਸਾਨ ਦਾ ਬੱਚਾ, ਜਿਹੜਾ ਪਰਲੀ ਸਾਈਡ ਲੇਟ ਕੇ ਪਿਆ, ਉਹਦਾ ਬੱਚਾ ਹੈ। ਕਿਸ ਤਰੀਕੇ ਦੇ ਨਾਲ ਇਹਨੇ ਬੱਚੇ ਨੂੰ ਚੱਕ ਕੇ ਇੱਥੋਂ ਲੈ ਜਾਣਾ ਹੈ। ਆਪਾਂ ਵੀ ਜਾਂ ਕੋਈ ਹੋਰ ਵੀ, ਚਾਹੇ ਪ੍ਰਵਾਸੀ ਹੈ ਚਾਹੇ ਕੋਈ ਹੈ, ਰੇਲਵੇ ਸਟੇਸ਼ਨ 'ਤੇ ਇੱਦਾਂ ਜਦੋਂ ਆਰਾਮ ਕਰਦੇ ਹਾਂ ਤਾਂ ਆਪਣੇ ਸਮਾਨ ਦਾ, ਆਪਣੇ ਬੱਚਿਆਂ ਦੀ ਸੇਫਟੀ ਜ਼ਰੂਰ ਕਰਿਆ ਕਰੋ। ਦੇਖੋ ਕਿਸ ਤਰੀਕੇ ਦੇ ਨਾਲ ਇਸ ਬੰਦੇ ਨੇ ਹੁਣ ਇਹ ਬੱਚਾ ਜਿਹੜਾ ਚੱਕ ਲਿਆ, ਦੇਖੋ ਗੋਦੀ ਦੇ ਵਿੱਚ। ਹੁਣ ਇੱਥੋਂ ਚੱਕ ਕੇ ਤੁਰ ਪਿਆ ਤੇ ਇਸ ਤਰੀਕੇ ਦੇ ਨਾਲ ਇਹ ਬੱਚਾ ਇੱਥੋਂ ਲੈ ਗਿਆ। ਤੇ ਪਤਾ ਨਹੀਂ ਕਿਸ ਸਟੇਸ਼ਨ ਦੀ ਇਹ ਵੀਡੀਓ, ਦੱਬ ਕੇ ਸ਼ੇਅਰ ਕਰ ਦਿਓ, ਕਿਸੇ ਦਾ ਭਲਾ ਹੋ ਜਾਵੇ, ਕਿਸੇ ਦਾ ਬੱਚਾ ਮਿਲ ਜਾਵੇ। ਤੇ ਤੁਸੀਂ ਵੀ ਸਾਵਧਾਨ ਹੋ ਜਾਵੋ, ਅਲਰਟ ਹੋ ਜਾਵੋ, ਤਾਂ ਕਿ ਸਾਡੇ ਬੱਚਿਆਂ ਨਾਲ ਜਾਂ ਸਾਡੇ ਪਰਿਵਾਰ ਨਾਲ ਕਿਸੇ ਨਾਲ ਇੱਦਾਂ ਦੀ ਗੱਲ ਜਿਹੜੀ ਹੋ ਨਾ ਸਕੇ। ਵੀਡੀਓ ਕਰ ਦਿਓ ਦੱਬ ਕੇ ਸ਼ੇਅਰ ਤੇ ਤਾਂ ਕਿ ਕਿਸੇ ਦਾ ਭਲਾ ਹੋ ਸਕੇ।